ਬੇਸ਼ੱਕ ਤੁਸੀਂ ਸਾਡੇ ਤੇ ਪਰਚੇ ਕਰਾ ਦਿਓ, ਸਾਨੂੰ ਜੇਲ੍ਹ ਵਿੱਚ ਅੜਾ ਦਿਓ, ਸਾਡੇ ਭਿਖਾਰੀ ਭਾਈਚਾਰੇ ਨੂੰ ਜੇਲ੍ਹ ਵਿੱਚ ਅੜਾ ਦਿਓ, ਪਰ ਤੁਸੀਂ ਭਿਖਾਰੀ ਪਰੰਪਰਾ ਨੂੰ ਖਤਮ ਨਹੀਂ ਕਰ ਪਾਓਗੇ। ਮੈਂ ਤੁਹਾਨੂੰ ਦੱਸਾਂ ਗੱਲ, ਜਵਾਕ ਅਸੀਂ ਨਹੀਂ ਚੱਕ ਕੇ ਲੈ ਕੇ ਆਂਦੇ, ਜਵਾਕ ਆਪਣੇ ਆਪ ਘਰੋਂ ਲੜ ਕੇ ਭੱਜਦੇ, ਜਵਾਕ ਘਰੋਂ ਲੜ ਕੇ ਭੱਜਦੇ, ਸਟੇਸ਼ਨਾਂ ਤੇ ਜਾਂਦੇ, ਉੱਥੇ ਫਿਰ ਕਿਸੇ ਦੇ ਧੱਕੇ ਚੜ੍ਹਦੇ, ਫਿਰ ਭਿਖਾਰੀ ਬਣ ਜਾਂਦੇ ਹੈਗੇ। ਹਾਂ, ਬਾਕੀ ਦੋ ਚਾਰ ਹਜ਼ਾਰ ਪਿੱਛੇ ਬੱਚਾ ਚੱਕ ਕੇ ਵੇਚਦੇ ਹੈਗੇ, ਉਹਨਾਂ ਨੂੰ ਕਿਵੇਂ ਰੋਕੋਗੇ, ਕਿਵੇਂ ਫੜੋਗੇ? ਉਹ ਬੱਚੇ ਜਦੋਂ ਅੱਗੇ ਦੀ ਅੱਗੇ ਜਾਣਗੇ ਤਾਂ ਭਿਖਾਰੀ ਗੈਂਗ ਦੇ ਹੱਥੇ ਹੀ ਤੇ ਚੜਨਗੇ, ਕਿਵੇਂ ਰੋਕੋਗੇ? ਨਾਲੇ ਭਿਖਾਰੀ ਕਿਹਨੇ ਪੈਦਾ ਕੀਤਾ, ਕਿਹਨੇ ਪੈਦਾ ਕੀਤੇ ਭਿਖਾਰੀ? ਜਨਸੰਖਿਆ ਨਿਯੰਤਰਣ ਕਾਨੂੰਨ ਬਣਾਇਆ ਬਣਾਇਆ ਉਹ ਅੱਠ ਅੱਠ ਦਸ ਦਸ ਜਵਾਕ ਜਦੋਂ ਗਰੀਬ ਬੰਦੇ ਦੇ ਹੋਣਗੇ, ਅਨਪੜ੍ਹ ਬੰਦੇ ਦੇ ਹੋਣਗੇ, ਤਾਂ ਫਿਰ ਜਵਾਕਾਂ ਨੂੰ ਰੋਟੀ ਕਿੱਥੋਂ ਖਿਲਾਊਗਾ? ਉਹ ਇੱਧਰ ਉੱਧਰ ਘੁੰਮਦੇ ਪੈਸੇ ਮੰਗਣ ਗਈ। ਨਾਲੇ ਸਾਡੇ ਪੰਜਾਬੀ ਕੋਈ ਆ ਜਾਏ, ਉਹਦੇ ਹੱਥ ਤੇ ਦਸ ਰੁਪਏ ਪੰਜ ਰੁਪਏ ਜ਼ਰੂਰ ਧਰਦੇ ਆ, ਕਿਵੇਂ ਰੋਕੋਗੇ ਉਹਨਾਂ ਨੂੰ? ਉਹ ਜਦੋਂ ਦਿੰਦੇ ਆ ਤਾਂ ਸਾਹਮਣੇ ਵਾਲਾ ਹੋਰ ਮੰਗਦਾ, ਉਹ ਫਿਰ ਹੋਰ ਭਿਖਾਰੀ ਬੰਦਾ। ਭਿਖਾਰੀ ਬਣਨ ਨੂੰ ਤੂੰ ਰੋਕ ਨਹੀਂ ਸਕਦੇ ਹੈਗੇ ਤੁਸੀਂ। ਹਾਂ, ਨਾਲੇ ਭਿਖਾਰੀ ਬਣਨ ਦੀ ਪਰੰਪਰਾ ਤੇ ਤੁਸੀਂ ਚਲਾਈ ਹੈ। ਸਰਕਾਰੀ ਅਫਸਰ ਨੀਚੋਂ ਦੀ ਬੈਂਚ ਦੇ ਲੈਂਦੇ ਕਿ ਨਹੀਂ ਲੈਂਦੇ ਭੀਖ? ਹੈ, ਫਾਈਲ ਟ੍ਰਾਂਸਫਰ ਕਰਨ ਦੇ ਨਾਮ ਤੇ, ਫਾਈਲ ਤੇ ਸਾਈਨ ਕਰਨ ਦੇ ਨਾਮ ਤੇ, ਕੰਮ ਕਰਾਉਣ ਦੇ ਨਾਮ ਤੇ ਲੈਂਦੇ ਕਿ ਨਹੀਂ ਲੈਂਦੇ? ਉਹ ਵੀ ਭੀਖ ਹੀ ਹੈ। ਨੇਤਾ ਲੋਕ ਵੋਟਾਂ ਵੇਲੇ ਆਉਂਦੇ ਹੈਗੇ, ਹੱਥ ਜੋੜ ਕੇ ਭੀਖ ਮੰਗਦੇ, ਵੋਟਾਂ ਪਾਓ, ਵੋਟਾਂ ਪਾਓ, ਵੀ ਤਾਂ ਭੀਖ ਹੈਗੀ। ਬਾਅਦ ਚ ਜਿੱਤ ਜਾਂਦੇ, ਸਾਡਾ ਡੰਡਾ ਮਾਰਦੇ ਸਾਰੀ ਜਨਤਾ ਦੇ, ਜਨਤਾ ਦਾ ਖੂਨ ਚੂਸਦੇ, ਉਹ ਵੀ ਤਾਂ ਭੀਖ ਹੁੰਦੀ। ਫਿਰ ਪਖੰਡੀ ਲੋਕ ਧਰਮ ਦੇ ਨਾਮ ਤੇ ਇੰਨੇ ਪੈਸੇ ਠੱਗਦੇ ਲੋਕਾਂ ਤੋਂ, ਵੀ ਤਾਂ ਭੀਖ ਹੈ। ਭੀਖ ਦੇ ਰੂਪ ਅਲੱਗ-ਅਲੱਗ ਨੇ, ਤੁਸੀਂ ਭੀਖ ਨੂੰ ਬੰਦ ਨਹੀਂ ਕਰ ਸਕਦੇ। ਹਾਂ, ਸਾਡੇ ਤੇ ਪਰਚੇ ਪਾ ਦਿਓ, ਸਾਨੂੰ ਜੇਲ੍ਹਾਂ ਵਿੱਚ ਡੱਕ ਦਿਓ, ਫਿਰ ਵੀ ਤੁਸੀਂ ਭਿਖਾਰੀ ਪਰੰਪਰਾ ਨੂੰ ਸਮਾਪਤ ਨਹੀਂ ਕਰ ਸਕਦੇ। ਹਾਂ।
Задолбала, блин, мне нужен шоколад. Мне нужен шоколад. Я тоже хочу шоколад.